ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਸੁੱਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ 30 ਸਤੰਬਰ 2025, ਸਮਾਂ ਕੋ ਸਵੇਰ ਦੇ 10 ਵਜੇ ਦਾ ਜੀ। ਤੇ ਆਪਾਂ ਪਹੁੰਚੇ ਹਾਂ ਜੀ ਅੱਜ ਬਾਠ ਫਾਰਮ ਤੇ, ਪਿੰਡ ਸੁੱਗਾ। ਤੇ ਵੀਰ ਦਾ ਨਾਮ ਹੈਗਾ ਜੀ ਰਾਜਪਾਲ ਸਿੰਘ। ਵੀਰ ਕੋਲ 9 ਵਹਿੜਾਂ ਵਿਕਾਊ ਹੈ ਜੀ ਫਾਰਮ ਵਾਲੀਆਂ, ਉਹਨਾਂ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ ਚਾਹੀਦੀ। ਵਧੀਆ ਵਧੀਆ।
ਤੇ ਵੀਰ ਜੀ ਕਿੰਨੀਆਂ ਵਹਿੜਾਂ ਵਿਕਾਊ ਹੈ ਜੀ ਅੱਜ ਆਪਣੇ ਕੋਲ?
ਵੀਰ ਜੀ ਆਪਣੇ ਕੋਲ ਫਾਰਮ ਵਾਲੀਆਂ 9 ਵਹਿੜਾਂ ਵਿਕਾਊ ਆ।
9 ਵਹਿੜਾਂ ਵਿਕਾਊ।
ਹਾਂਜੀ,
ਤੇ ਕਿੰਨੀ ਰੇਂਜ ਤੱਕ ਹੈ ਜੀ?
70 ਤੋਂ ਲੈ ਕੇ 1.5 ਦੀ ਆ ਜੀ।
70 ਤੋਂ ਲੈ ਕੇ 1.5 ਤੱਕ।
ਹਾਂਜੀ,
ਠੀਕ ਹੈ ਜੀ। ਤੇ ਚਲੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਜੀ ਆਪਣਾ ਪੱਕਾ ਐਡਰੈਸ ਦੱਸ ਦਿਓ ਜੀ।
ਫੋਨ ਨੰਬਰ ਲਿਖੋ 78128 01313, 78128 01313।
ਹਾਂਜੀ ਠੀਕ ਹੈ ਜੀ। 13 13। ਠੀਕ ਹੈ ਜੀ।
ਪੱਕਾ ਐਡਰੈਸ ਪਿੰਡ ਸੁੱਗਾ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਪੱਟੀ।
ਹਾਂਜੀ ਠੀਕ ਹੈ ਜੀ। ਤਹਿਸੀਲ ਪੱਟੀ। ਠੀਕ ਹੈ ਜੀ।
ਭਿੱਖੀਵਿੰਡ ਤੋਂ ਆਉਂਦਿਆਂ ਸੁੱਗੇ ਦੇ ਅਗਲੇ ਭੱਠੇ ਤੋਂ ਅਗਲੇ ਬੰਨੇ ਬੈਗ, ਸਬਾਜਪੁਰ ਵੱਲੋਂ ਆਉਂਦਿਆਂ ਗਲਾਲੀਪੁਰ ਕਮਾਲਪੁਰ ਲੰਘ ਕੇ ਅੱਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਛੋਟਾ ਜਿਹਾ ਪਿੰਡ ਸੁੱਗਾ ਨਾ ਭਗਵਾਨਪੁਰ ਲੰਘ ਕੇ ਅਗਲੇ ਬੰਨੇ ਬੈਗ ਆਪਣੀ ਵੀਰ ਜੀ।
ਤੇ ਹਾਂਜੀ, ਤੇ ਕਰੀਏ ਵੀਰ ਜੀ ਸ਼ੁਰੂ ਫਿਰ?
ਹਾਂਜੀ, ਕਰੀਏ ਭਾਜੀ ਕਰੀਏ।
ਲਓ ਜੀ। ਤੇ ਕਿੰਨੇ ਸੱਜਰ ਹੈ ਜੀ ਆਪਣੇ ਕੋਲ? ਇੱਕ ਵਾਰੀ ਇਹ ਵੀ ਦੱਸ ਦਈਏ।
ਸੱਜਰਾ ਆਪਣੇ ਕੋਲ ਤਕਰੀਬਨ 5 ਸੱਜਰਾ ਜੀ।
5 ਸੱਜਰਾਂ।
ਹਾਂਜੀ, 4 ਤਿਆਰ ਹੋਈਆਂ।
ਠੀਕ ਹੈ ਜੀ। ਤੇ ਬਾਕੀ ਚਾਰ ਤਿਆਰ ਹੋਈਆਂ।
ਹਾਂਜੀ,
ਠੀਕ ਹੈ, ਹੈਗੀਆਂ ਸਾਰੀਆਂ ਫਾਰਮ ਵਾਲੀਆਂ।
ਫਾਰਮ ਵਾਲੀਆਂ ਵੱਡੀਆਂ ਪਹਿਲੇ ਦੂਜੇ ਸੂਏ, ਦੰਦਾਂ ਹੀ ਸਾਰੀਆਂ।
ਠੀਕ ਹੈ ਜੀ, ਦੰਦਾਂ 'ਚ। ਤੇ ਚਲੋ ਜੀ, ਇਹ ਜਰਸੀ ਹੈਗੀ, ਇਹਦੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਜਰਸੀ 5 ਦਿਨ ਹੋ ਗਏ ਸੂਈ ਨੂੰ,
5 ਦਿਨ ਹੋ ਗਏ ਸੂਈ ਨੂੰ,
16-17 ਕਿਲੋ ਦੁੱਧ ਇਸ ਟਾਈਮ ਤਿਆਰ ਆ ਪੱਕਾ।
ਪੱਕਾ। ਠੀਕ ਹੈ ਜੀ।
ਪਰ ਕਈਆਂ ਨੇ ਕਹਿਣਾ ਇਹਨੇ ਦੇਣਾ ਨਹੀਂਗਾ, ਪਰ ਲੀਟਰ ਮਰਾ ਕੇ ਗਾਂ ਤੋਰਾਂਗੇ, ਭਾਵੇਂ 4 ਟਾਈਮ ਅਗਲੇ ਚੋਣ।
ਦੇਣਾ। ਠੀਕ ਹੈ ਜੀ, ਬਿਲਕੁਲ ਜੀ।
ਆ ਖੋਲ ਪੁੱਤ ਇਹਨੂੰ।
ਠੀਕ ਹੈ। ਤੇ ਕਿੰਨਾ ਇਹ ਮਤਲਬ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਵੱਛਾ ਆ ਗਿਆ ਜੀ।
ਮਗਰ ਵੱਛਾ ਆ ਗਿਆ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਮੂੰਹ ਵੇਖੋ ਕਿੱਡਾ ਸੋਹਣਾ ਇਹਦਾ, ਨਿੱਕੇ ਜਿਹੇ ਕੱਦ ਦੀ।
ਬਿਲਕੁਲ ਬਿਲਕੁਲ, ਨਿੱਕੇ ਜੇ ਕੱਦ ਦੀ।
ਹਾਂਜੀ, ਪਿਓਰ ਪਿਓਰ ਜਰਸੀ ਜਿਹਨੂੰ ਕਹੀਦਾ ਨਾ, ਪਿਓਰ।
ਹਾਂਜੀ ਹਾਂਜੀ ਬਿਲਕੁਲ ਜੀ, ਕੋਈ ਸ਼ੱਕ ਨਹੀਂ ਸ਼ਾਹ ਜੀ।
ਹਾਂਜੀ ਹਾਂਜੀ, ਵਾਨਾ ਐਨ ਫਾੜੀ ਵਾਲਾ ਵਾਨਾ ਆ
ਤੇ ਹਵਾਨਾ ਵੇਖੋ ਹਨਾ ਜੀ, ਫਾੜੀ ਵਾਲਾ ਪੂਰਾ ਸਾਫ ਸੁਥਰਾ।
ਪੂਰਾ।
ਬਿਲਕੁਲ ਜੀ। ਕਰੋ ਜੀ ਚੈੱਕ, ਕਰੋ ਜੀ ਚੈੱਕ।
ਤੋਰ ਚੈੱਕ ਕਰੋ,
ਲਿਆਓ ਜੀ, ਇੱਕ ਵਾਰੀ ਫੇਸ ਵਿਖਾਈਏ ਇਹਦਾ ਚੰਗੀ ਤਰ੍ਹਾਂ ਵੀਰ ਜੀ।
ਫੇਸ ਖਲਾ ਲਾ ਪੁੱਤ,
ਲਓ ਜੀ, ਬਿਲਕੁਲ ਜੀ ਬਿਲਕੁਲ।
ਵੇਖੋ ਫੇਸ ਚੈੱਕ ਕਰੋ ਇਹਦਾ, ਦੰਦਾਂ ਦੇ ਵੀ ਵੇਖ ਲਓ।
ਇੱਕ ਹਾਈਟ ਬੜੀ ਪਿਆਰੀ ਹੈ ਨਿੱਕੀ ਜੀ।
ਇੱਧਰ ਦੇਖੋ
ਲਓ ਜੀ, ਦੰਦਾਂ 'ਚ ਜੀ।
ਦੰਦਾਂ ਹੀ ਜੀ,
ਬਿਲਕੁਲ ਬਿਲਕੁਲ, ਜਾਣ ਦਿਓ ਜੀ।
16-17 ਮਹੀਨਿਆਂ ਦੀ ਸਿਰਫ।
ਬਿਲਕੁਲ ਜੀ।
ਕਰੋ ਜੀ ਚੈੱਕ। ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਏ।
ਪਹਿਲੇ ਸੂਏ। ਠੀਕ ਹੈ ਜੀ, ਪੱਕਾ 17 ਲੀਟਰ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਲੇ, ਹਨਾ ਜੀ, ਜਿੱਦਾਂ ਮਰਜ਼ੀ, ਹਨਾ ਜੀ।
ਤਸੱਲੀ ਕਰੇ ਆਪਦੀ ਆਣ ਕੇ, ਜਿਸ ਤਰ੍ਹਾਂ ਮਰਜ਼ੀ, 4 ਟਾਈਮ ਚ ਹੋਵੇ, 5 ਚ ਹੋਵੇ, ਉਹ ਅਗਲੇ ਦੀ ਮਰਜ਼ੀ ਆ।
ਬਿਲਕੁਲ ਜੀ ਬਿਲਕੁਲ। ਕਰੋ ਜੀ ਚੈੱਕ। ਤੇ ਵੀਰ ਜੀ ਫਿਰ ਕੀ ਰੇਟ ਰੂਟ ਇਹਦਾ?
ਰੇਟ ਭਾਜੀ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ, ਵੀ ਮਤਲਬ ਸੰਪਰਕ ਜਿਹੜਾ ਉਹ ਫੋਨ ਤੇ, ਹਨਾ, ਰੇਟ ਦੀ ਗੱਲਬਾਤ ਸਾਰੀ ਫੋਨ ਤੇ।
ਹਾਂਜੀ, ਫੋਨ ਤੇ ਰੇਟ ਫੋਨ ਦਾ ਇਹ ਆ ਵੀ ਕੱਲ ਨੂੰ ਦੁੱਧ ਵਧੇ, ਰੇਟ ਵੀ ਵਧਣਾ, ਤੁਹਾਨੂੰ ਪਤਾ ਦੁੱਧ ਦੇ ਨਾਲ।
ਹਾਂਜੀ ਬਿਲਕੁਲ ਬਿਲਕੁਲ।
ਅੱਜ ਆਪਾਂ ਰੇਟ ਕਹਿ ਦਈਏ, ਅਗਲੇ ਆਖਣ ਯਾਰ ਤੁਸੀਂ ਤਾਂ ਇੰਨਾ ਆਖਿਆ ਸੀ, ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ,
ਚਲੋ ਜੀ, ਅਗਲੀ ਜਰਸੀ ਦੀ ਜਾਣਕਾਰੀ ਦਿਓ ਜੀ।
ਅਗਲੀ ਜਰਸੀ 15 ਦਿਨ ਇਹਦੇ ਸੂਣ ਚ ਰਹਿ ਗਏ ਵੀਰ ਜੀ,
ਹਾਂਜੀ, ਸੂਆ ਪਹਿਲਾ, ਉਹ ਥਣਾਂ ਤੋਂ ਸ਼ਾਹੀ ਪਤਾ ਲੱਗ ਗਿਆ।
ਪਹਿਲਾ ਸੂਆ। ਹਾਂਜੀ, ਥਣ ਚੱਡਾ ਇਹਦਾ ਬਿਲਕੁਲ ਸਾਫ, ਬਿਲਕੁਲ ਸੀਲ।
ਲਓ ਜੀ ਫਿਰ ਬਿਲਕੁਲ ਬਿਲਕੁਲ। ਤੇ ਲੱਡ ਲਾ ਇਹਨੇ ਕਰਨੀਆਂ ਪੂਰੀਆਂ ਜੇ।
ਇਧਰ ਹਜੇ ਢਿੱਲਾਂ ਪੂਰੀਆਂ ਕਰਨੀਆਂ, ਇੱਧਰ ਵੇਖੋ ਜੇ ਢਿੱਲਾਂ।
ਲਓ ਜੀ, ਕੱਸ ਜਾਣੀਆਂ ਕੱਸ ਜਾਣੀਆਂ।
ਹਾਂਜੀ, ਜ਼ਿਆਦਾ ਨਹੀਂ, 10 ਤੋਂ ਲੈ ਕੇ ਤੇ 15 ਦੇ ਵਿੱਚ ਤੇ ਵੀ ਦਊਗੀ ਨਾ।
ਬਿਲਕੁਲ ਬਿਲਕੁਲ ਦੇ ਜੂਗੀ।
ਹਾਂਜੀ ਹਾਂਜੀ, ਇਹ ਵੀ 16 ਦੇ ਮਹੀਨਿਆਂ ਦੀ ਸਾਰੀ, 16-17 ਮਹੀਨਿਆਂ ਦੀ।
ਕਿੰਨੀ ਏਜ ਉਹਦੇ ਦੀ ਵੀ? ਇਹਦੀ ਏਜ ਉਹਦੀ ਕਿੰਨੀ ਹੈ? ਠੀਕ ਹੈ, 16 ਮਹੀਨੇ। ਲਿਆਓ ਇੱਕ ਵਾਰੀ ਖੋਲ ਕੇ, ਖੋਲ ਕੇ ਲਿਆਓ ਜੀ।
ਇਹ ਵੀ ਦੰਦਾਂ ਜਿਹਾ ਜੇ ਖੋਲ ਪੁੱਤ,
ਸੇਮ ਇੱਕੋ ਜਿਹੇ ਪੀਸ ਹੈ।
ਇੱਕੋ ਜਿੱਕੇ ਇੱਕੋ ਜਿੱਕੇ, ਕੱਦ ਕਾਠ ਵੀ ਇੱਕੋ ਜਿਹਾ, ਪਿਓਰ ਪਿਓਰ ਜਿਹਨੂੰ ਕਹੀਦਾ ਉਹ ਸ਼ੈ ਆ ਪਿਓਰ।
ਹਾਂਜੀ ਬਿਲਕੁਲ ਜੀ ਬਿਲਕੁਲ। ਕਰੋ ਜੀ ਚੈੱਕ। ਕਿਵੇਂ ਵੀ ਜੀ, ਹਰ ਟਾਈਮ ਹੀ
ਹਰ ਟਾਈਮ ਆਪਣੇ ਕੋਲ ਵਿਕਰੀ ਦੀ ਪਸ਼ੂ ਹੁੰਦੇ ਆ 10-15।
10 15?
ਹਾਂਜੀ, ਮੱਝਾਂ ਵੀ ਹੁੰਦੀਆਂ ਆ, ਹਰਿਆਣੇ ਦੀਆਂ ਮੱਝਾਂ।
ਅੱਛਾ ਜੀ, ਠੀਕ ਹੈ ਜੀ, ਹਰਿਆਣੇ ਦੀਆਂ।
ਹਾਂਜੀ, ਹਰਿਆਣੇ ਦੀਆਂ ਅੱਜ ਸੇਲ ਹੋਈਆਂ, ਅੱਜ ਹੀ 5 ਸੇਲ ਹੋਈਆਂ ਤੜਕੇ ਹੀ, ਇੱਕੇ ਘਰ ਵਾਲੇ ਲੈ ਗਏ।
ਲਓ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਧਿਆਨ ਨਾਲ ਪੁੱਤ ਭੱਜਣਾ ਯਾਰ, ਲੈ ਜਾ ਲੈ ਜਾ।
ਲਓ ਜੀ, ਕਰੋ ਜੀ ਚੈੱਕ। ਜਾਂਦੇ ਜਾਂਦੇ ਵੀਰ ਜੀ, ਫੇਸ ਕੁਆਲਿਟੀ ਕਰੋ ਚੈੱਕ।
ਹਾਂਜੀ, ਛੋਟੀ ਜਿਹੀ ਹਾਈਟ।
ਹਾਈਟ ਵੀ ਛੋਟੀ ਜੀ, ਹਨਾ ਜੀ।
ਹਾਂਜੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਜਾਣ ਦੋ ਪਿਆਰ ਨਾਲ ਇਹਨੂੰ।
ਖਿੱਚੀ ਖਿੱਚੀ ਖਿੱਚੀ। ਹੁਣ ਆਈ ਖਾ, ਡਰ ਜਾਂਦੀ ਨਾ ਕਈ ਯਾਰ।
ਹਾਂਜੀ ਹਾਂਜੀ ਬਿਲਕੁਲ, ਕੈਮਰੇ ਤੋਂ ਵੀ ਡਰ ਜਾਂਦੇ।
ਹਾਂਜੀ, ਕਈ ਯਾਰ ਡਰ ਜਾਂਦੇ ਆ।
ਬਿਲਕੁਲ ਜੀ। ਲਓ ਜੀ, ਥਣ ਥੁਣ ਕਰੋ ਜੀ ਚੈੱਕ। ਕਿਵੇਂ ਸੀਲ ਸਲਾ ਸ਼ਾਹੀ?
ਪੂਰੀ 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 ਪੂਰੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ।
ਠੀਕ ਹੈ ਜੀ। ਲਓ ਜੀ,
ਪਹਿਲੇ ਸੂਏ ਨਾਲੇ ਤੁਹਾਨੂੰ ਪਤਾ ਮਾੜਾ ਮੋੜ ਤੇ ਕਈ ਯਾਰ ਡੰਗਰ ਕਰਦਾ ਹੀ ਹੁੰਦਾ, ਪਰ ਇਹ ਮਾੜਾ ਮੋੜ ਵੀ ਨਹੀਂ ਜੇ ਕਰਦੀ।
ਬਿਲਕੁਲ ਬਿਲਕੁਲ। ਤੇ ਵੀ ਹਾਂਜੀ
ਇੱਧਰ ਵੇਖੋ, ਨਹੀਂ ਤਾਂ ਹੱਥ ਕਈ ਹੱਥ ਨਹੀਂ ਲਾਉਣ ਦਿੰਦੀਆਂ ਹੁੰਦੀਆਂ।
ਬਿਲਕੁਲ ਜੀ ਬਿਲਕੁਲ। ਤੇ ਵੀਰ ਜੀ ਕੀ ਰੇਟ ਰੂਟ ਫਿਰ ਇਹਨਾਂ ਦਾ?
ਰੇਟ ਭਾਜੀ ਆਪਾਂ ਫੋਨ ਤੇ ਕਰਨਾ ਇਹਦਾ ਵੀ, ਕਿਉਂਕਿ ਅੱਜ ਇਹਦਾ ਘੱਟ ਹੋਣਾ ਆ, ਕੱਲ ਨੂੰ ਤਿਆਰ ਹੋਈਦਾ ਤੁਹਾਨੂੰ ਪਤਾ ਵੱਧ ਹੀ ਜਾਣਾ।
ਠੀਕ ਹੈ ਜੀ। ਹਾਂਜੀ ਬਿਲਕੁਲ ਬਿਲਕੁਲ ਜੀ। ਚਲੋ ਜੀ, ਇਹ ਅਗਲੀ ਵੈੜ ਦੀ ਜਾਣਕਾਰੀ ਵੀਰ ਜੀ।
ਹਾਂਜੀ,
ਲਓ ਜੀ, ਬਹਾਨਾ ਕਰੋ ਜੀ ਚੈੱਕ ਹੈ, ਕਰਮਾਂ ਵਾਲੀ ਪੰਡਾ ਪਾਈ ਫਿਰਨ ਦਈ ਜੀ।
ਇੱਧਰ ਵੇਖੋ, ਸਾਰੇ ਬਹਾਨੇ ਫਾੜੀ ਆਏ ਸਾਰਿਆਂ ਦੇ, ਸਾਰਿਆਂ ਦੇ ਪੂਰੀ ਪੂਰੀ okay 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 okay.
ਬਿਲਕੁਲ। ਸਾਰੇ ਤੇ ਗਾੜ ਵੀ ਕਰੋ ਚੈੱਕ ਪੂਰੀ okay.
ਹੱਥ ਲਾਇਆ ਹੀ, ਹੱਥ ਲਾਇਆ ਹੀ ਦੁੱਧ ਵਗਣ ਲੱਗ ਪੈਂਦਾ ਇਹਦਾ।
ਲਓ ਬਿਲਕੁਲ, ਕਰੋ ਜੀ ਚੈੱਕ,
ਪੋਲੀ ਪੂੰਝ ਵਾਲਾ, ਚੋਂਜ ਵਾਲਾ ਸਵਾਦ ਆਉਂਦਾ ਇਹਨੂੰ।
ਫੇਸ ਕੁਆਲਿਟੀ ਵੀ ਕਰੋ ਚੈੱਕ ਹੈ।
ਹਾਂਜੀ, ਸੂਆ ਦੂਜਾ, ਦੂਜਾ ਦੂਜਾ ਦੂਜੇ ਸੂਏ ਆ।
ਤੇ ਸੂਆ ਕਿੰਨਵਾਂ ਵੀਰ ਜੀ ਇਹਦਾ? ਕਿੰਨਾ ਜੀ? ਦੂਜਾ, ਦੂਜਾ ਸੂਆ,
ਮਗਰ ਇਹਦੇ ਵਛਾ।
ਮਗਰ ਇਹਦੇ ਵੱਛਾ ਜਿਹੜਾ ਹਨਾ।
ਹਾਂਜੀ, ਖੋਲ ਪੁੱਤ
ਲਓ ਜੀ, ਇੱਕ ਵਾਰੀ ਵੱਛਾ ਵਿਖਾ ਰਹੀ ਹੈ ਇਹਨੂੰ
ਵਛਾ ਇਹ ਵੇਖੋ, 20 ਕਿਲੋ ਇਹਦੇ ਥੱਲੇ ਚੋ ਕੇ ਦੇਵਾਂਗੇ ਪੱਕਾ ਹੈ ਟਾਈਮ, ਤਸੱਲੀ ਵਾਲਾ, ਬਿਨਾਂ ਝੱਗ ਤੋਂ।
ਪੱਕਾ ਤਸੱਲੀ ਵਾਲਾ, ਬਿਨਾਂ ਝੱਗ ਤੋਂ।
ਤੇ 23 ਦੀ ਗੱਲ ਜਾਊਗੀ ਨਾ, ਜਿਆਦੀ ਨਾ ਜਾਵੇ।
ਠੀਕ ਹੈ ਜੀ,
ਤੇ
ਚੱਲ ਜਾਣੇ, ਚੱਲ ਜਾਣੇ ਵੀਰ ਜੀ।
ਸੂਈ ਨੂੰ ਹਜੇ 4 5 5 6 ਦਿਨ ਹੋਏ ਆ, ਵੱਧ ਜਾਣਾ ਜੇ ਨਹੀਂ ਹਜੇ, ਤੁਹਾਨੂੰ ਪਤਾ ਮੈਲਾ ਮੂਲਾ ਮਾਰਨਾ।
ਅੱਛਾ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਜੀ ਚੈੱਕ।
ਵੇਖੋ, ਕਰੋ ਚੈੱਕ,
ਲਿਆਓ ਵੀਰ ਜੀ, ਮੋੜ ਲਿਆਓ ਮਾੜਾ ਜਿਹਾ ਇਹਨੂੰ, ਮੋੜ ਲਿਆਓ,
ਵੇਖੋ ਮੂੰਹ ਮਾ ਚੈੱਕ ਕਰੋ ਇਹਦਾ।
ਕਰੋ ਜੀ ਚੈੱਕ। ਸ਼ਾਹ ਜੀ
ਚੱਲ ਲੈ ਜਾ
ਜਾਣ ਦਿਓ ਜੀ।
ਹੌਲੀ ਹੌਲੀ।
ਤੋਰਾ ਤਾਰਾ ਚੰਗਾ ਹਨਾ।
ਤੋਰਾ ਦਾਰਾ ਵੀ ਚੰਗਾ ਵਾ, ਸਾਰਾ ਕੁਝ ਓਕੇ ਆ। 20 ਕਿਲੋ ਆ ਟਾਈਮ ਚੋ, 20 ਕਿਲੋ ਚੋ ਕੇ ਦਵਾਂ ਪੱਕਾ, 20 ਕਿਲੋ
ਬਿਲਕੁਲ ਜੀ। ਕਿੰਨਾ ਜੀ? ਪੱਕਾ ਤਸੱਲੀ ਵਾਲਾ। ਬਾਕੀ ਕੋਈ ਵੀ ਭਰਾ ਆਪਣੀ ਆਣ ਕੇ ਤਸੱਲੀ ਕਰ ਸਕਦਾ ਹਨਾ ਜੀ।
ਤਸੱਲੀ ਕਰ ਸਕਦਾ ਬਸ।
ਤੇ ਰੇਟ ਇਹਦਾ ਫੋਨ ਤੇ ਹਨਾ ਜੀ।
ਇਹਦਾ ਫੋਨ ਤੇ ਹੀ।
ਠੀਕ ਹੈ ਜੀ। ਲਓ ਜੀ, ਅਗਲੇ ਬੰਨੇ ਵੱਡੀ ਜਰਸੀ ਆ ਗਈ ਹਨਾ,
ਅਗਲੇ ਬੰਨੇ ਵੱਡੀ ਜਰਸੀ ਆ ਗਈ,
ਕਰੋ ਜੀ ਚੈੱਕ।
ਇਹ ਤੀਜੇ ਸੂਏ ਜੀ,
ਤੀਜੇ ਸੂਏ, ਠੀਕ ਹੈ ਜੀ।
16 17 ਕਿਲੋ ਇਹਦੇ ਥੱਲੇ ਆ ਟਾਈਮ ਤਿਆਰ ਆ।
17 ਕਿਲੋ, 16 17 ਕਿਲੋ ਹੈ।
17 ਕਿਲੋ ਆ, 16 ਕਵਾਂਗੇ।
ਮਗਰ ਕੀ ਆ ਗਿਆ?
ਮਗਰ ਇਹਦੇ ਵੱਛਾ ਆ ਗਿਆ।
ਮਗਰ ਵੱਛਾ ਆ ਗਿਆ। ਲਓ ਜੀ, ਫੇਸ ਕਰੋ ਜੀ ਚੈੱਕ।
ਹਾਂਜੀ,
ਲਿਆਓ ਵੀਰ ਜੀ, ਖੋਲ ਲਿਆਓ।
ਖੋਲ ਪੁੱਤ। ਇਹ ਤੀਜੇ ਸੂਏ ਜੀ,
ਤੀਜੇ ਸੂਏ, ਗਾੜ ਕਰੋ ਚੈੱਕ। ਥਣ ਥੁਣ
ਝੂਠ ਮਾਰ ਕੇ ਡੰਗਰ ਨਹੀਂ ਵੇਚਣਾ। ਤੀਜੇ ਹੋਵੇ ਦੂਜੇ ਦੱਸੀ ਜਾਈਏ, ਦੂਜੇ ਹੋਵੇ ਪਹਿਲੇ ਦੱਸੀ ਜਾਈਏ।
ਹਾਂਜੀ ਬਿਲਕੁਲ ਜੀ,
ਅਗਲੇ ਨੇ ਪੈਸੇ ਲਾ ਕੇ ਚੀਜ਼ ਖੜਨੀ ਆ, ਸੱਚ ਅਗਲੇ ਨੂੰ ਦੱਸੋ।
ਬਿਲਕੁਲ ਬਿਲਕੁਲ। ਪੱਕਾ ਕਿੰਨਾ ਹੁਣ ਇਸ ਟਾਈਮ?
17 ਹੈਗਾ ਪੂਰਾ 17।
ਪੂਰਾ 17।
ਹਾਂਜੀ,
ਠੀਕ ਹੈ ਜੀ। ਤੇ ਥਣ ਥੁਣ ਚਵਾਈ ਚ ਕਿਵੇਂ ਆ?
ਬਿਲਕੁਲ ਓਕੇ ਆ, ਪੂਰੀ ਪੂਰੀ
ਹੀਲ ਲੱਗਣਾ। ਲਓ ਜੀ, ਹਾਈਟ ਹੂਟ ਪੂਰੀ ਹੈ, ਵੱਡੀ ਜਰਸੀ।
ਹਾਈਟ ਹੂਟ ਪੂਰੀ, ਵੱਡੀ ਜਰਸੀ।
ਲਓ ਹਵਾਨਾ ਵੇਖੋ ਕਰਮਾਂ ਵਾਲੀ ਦਾ ਇਹਦਾ। ਲੈ ਮੋੜ ਲਿਆ ਵੀਰ ਜੀ,
ਐਨ ਘੁੰਮਿਆ ਪੁੱਤ।
ਕਰੋ ਚੈੱਕ। ਡਰਦੀ ਧਿਆਨ ਨਾਲ ਮਾੜਾ।
ਹਾਂਜੀ, ਡਰ ਜਾਂਦਾ ਡੰਗਰ ਕਈ ਯਾਰ, ਕੈਮਰੇ ਤੋਂ ਡਰ ਜਾਂਦਾ ਤੁਹਾਡੀ ਗੱਲ ਤੋਂ।
ਹਾਂਜੀ ਹਾਂਜੀ, ਹੋ ਜਾਂਦਾ ਹੋ ਜਾਂਦਾ। ਗਾੜ ਗੂੜ ਚੰਗੀ ਇਹਦੀ ਕਰਮ ਵਾਲੀ ਦੀ।
ਪੂਰੀ ਪੂਰੀ ਗਾੜ ਐਨ ਵਧੀਆ, ਬਿਲਕੁਲ ਸੀਲ ਆ।
ਬਿਲਕੁਲ ਜੀ,
ਪੁੱਤ ਖਲੋਇਆ, ਉਹ ਡਰ ਗਈ ਆ।
ਕੋਈ ਨਹੀਂ ਕੋਈ ਨਹੀਂ। ਤੇ ਵੀਰ ਜੀ, ਇਹਦਾ ਰੇਟ ਵੀ ਆਪਾਂ ਫੋਨ ਤੇ ਕਰਨਾ ਜੀ?
ਹਾਂਜੀ, ਇਹਦਾ ਰੇਟ ਵੀ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ, ਠੀਕ, ਚਲੋ ਜੀ।
ਦੁੱਧ ਜਿੰਨਾ ਦੱਸਾਂਗੇ ਚਵਾ ਕੇ ਅਗਲਾ ਭਾਵੇਂ ਆਪਦੀ 4 ਟਾਈਮ ਚੋਵੇ, 5 ਟਾਈਮ ਚੋਵੇ।
ਬਿਲਕੁਲ ਜੀ ਬਿਲਕੁਲ, ਜਿਹੜੀ ਸੱਚਾਈ।
ਹਾਂਜੀ, ਸਚਾਈ।
ਹਾਂਜੀ, ਤੇ ਇਹਦੀ ਦਿਓ ਜਾਣਕਾਰੀ ਵੀਰ ਜੀ।
ਅੱਗੇ ਆ ਗਈ, ਅੱਗੇ ਵੇਖੋ ਪੂਰੀ, ਵੇਖੋ ਕਿੱਡਾ ਲੇਵਾ ਲੇਵਾ ਲੂਆ ਵੇਖੋ ਤੇ ਕੱਦ ਕਾਠ ਹੀ ਵੇਖੋ ਇਹਦਾ।
ਵੱਡੀ ਵੱਡੀ HF ਤੇ ਹਵਾਨਾ ਕਿੱਡਾ ਸਫਾਈ ਜਿਹਾ ਹੈ।
ਹਾਂਜੀ, ਐਨ ਇੱਧਰ ਵੇਖੋ,
ਬਿਲਕੁਲ ਕੱਸਿਆ ਪੂਰਾ।
ਕੱਸਿਆ ਦੂਜੇ ਸੂਏ ਯਾਰ ਕੀ, ਦੂਜੇ ਸੂਏ ਆ ਤੇ ਤੀਜੇ ਸੂਏ ਕਿੱਡੀ ਬਣੂਗੀ ਵੇਖੋ।
ਅੱਛਾ, ਇਹ ਦੂਜੇ ਸੂਏ ਯਾਰ ਜੀ। ਬਿਲਕੁਲ, ਤੇ ਇੱਕ ਹਾਈਟ ਕਰੋ ਚੈੱਕ ਵੀਰ ਜੀ, ਮਾੜਾ ਜਿਹਾ ਲਾਗੇ ਖਲੋਏ ਹੋ ਇਹਦੇ।
ਇਧਰ ਵੇਖੋ,
ਲਓ ਜੀ, ਤੁਹਾਡੇ ਬਰਾਬਰ ਤੇ ਹੀ ਆ ਹਿਸਾਬ ਨਾਲ ਕਿ ਬਰਾਬਰ ਤੇ ਹੀ ਆ।
ਮੇਰੇ ਤੋਂ ਵੀ ਉੱਚੀ ਆ, ਆ ਬਰਾਬਰ ਹੀ ਬਰਾਬਰ ਹੀ ਆ।
ਲਓ ਜੀ, ਇੱਕ ਵਾਰੀ ਫੇਸ ਵਿਖਾਈਏ ਇਹਦਾ ਵੀਰ ਜੀ, ਮਾੜਾ ਜਿਹਾ ਲੰਮਾ ਤੋਰਿਓ, ਖੋਲੋ ਇਹਨੂੰ।
ਚਲਾਵੋ ਤਾਂ ਖੋਲ। ਇਹਦੇ ਮਗਰ ਵਛਾ,
ਇਹਦੇ ਮਗਰ ਵਛਾ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਵੀ 5 ਦਿਨ ਹੋ ਗਏ,
5 ਦਿਨ ਹੋ ਗਏ ਆ।
5 5 6 6 ਦਿਨ ਵਾਲੀਆਂ ਹੀ ਸਾਰੀਆਂ।
ਪੱਕਾ ਪੱਕਾ ਦੁੱਧ ਕਿੰਨਾ ਵੀਰ ਜੀ?
20 ਕਿਲੋ ਇਸ ਟਾਈਮ ਤਿਆਰ ਆ ਪੱਕਾ।
20 ਕਿਲੋ ਤਸੱਲੀ ਵਾਲਾ।
20 ਤੋਂ ਵੱਧ ਜਾਂਦਾ, ਬਾਲਟੀਆਂ ਵੱਧ ਜਾਂਦਾ ਗਈ ਆ। 10 ਕਿਲੋ ਦੀ ਬਾਲਟੀ ਬਾਲਟੀ ਭਰ ਕੇ ਤੇ ਵੱਧ ਜਾਂਦਾ ਆ, ਪਰ 20 ਕਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਪਹਿਲਾਂ ਇਹਨੂੰ ਲੈ ਜਾ ਮੁੜ ਕੇ ਨੂੰ।
ਇੱਧਰ ਨੂੰ ਤੋਰ ਲਓ, ਇੱਧਰ ਨੂੰ ਤੋਰ ਲਓ ਵੀਰ ਜੀ।
ਵੇਖੋ ਕੱਦ ਵੇਖੋ ਕਿੱਡਾ
ਕੱਦ ਮੈਂ ਨਾ ਪੂਰੀ ਬੇਲ ਹੈ।
ਪੂਰੀ,
ਤੇ ਇਹਨੂੰ ਅਗਲੇ ਸੂਏ ਜਾ ਕੇ ਬਥੇਰਾ ਇਹਨੇ ਕਰ ਜਾਣਾ ਕਰਮਾਂ ਵਾਲੀ ਨੇ।
ਮੈਂ ਨਾ ਬਥੇਰਾ ਬਥੇਰਾ
ਹਾਂ ਜੀ, ਫਿਰ ਲੇਵਾ ਵੇਖਿਓ, ਫਿਰ ਤਾਂ ਵੇਖਣ ਹੀ ਵਾਲਾ ਨਾ।
ਖਲਾਰ ਲਾ ਪੁੱਤ,
ਲਓ ਜੀ, ਜਾਣ ਦਿਓ, ਕੋਈ ਨਹੀਂ, ਜਾਣ ਦਿਓ ਵੀਰ ਜੀ, ਮੋੜ ਲਿਆਓ ਇਹਨੂੰ,
ਮੋੜ ਲਾ ਇਥੋਂ। ਵੇਖੋ
ਕਰੋ ਜੀ ਚੈੱਕ।
ਨਿਚੋੜ ਚੱਡੇ ਸਾਰੀਆਂ ਦੇ ਐਨ
ਬਿਲਕੁਲ ਬਿਲਕੁਲ। ਚਵਾਈ ਦੇ ਥਣ ਥੁਣ
ਥਾਂ ਥੂੰ ਪੂਰਾ ਓਕੇ ਆ, ਪੂਰਾ ਓਕੇ, ਪੂਰਾ ਪੂਰਾ ਓਕੇ ਥਾਂ ਚੱਡਾ।
ਓਕੇ ਆ ਜੀ। ਲਓ ਜੀ, ਠੀਕ ਹੈ ਜੀ।
ਵੇਖੋ ਚੱਕ ਤੋਰ ਵੇਖੋ ਜੀ
ਬਿਲਕੁਲ ਬਿਲਕੁਲ, ਚਾਰ ਲਾਂਘਾ ਕਰਦੀ ਕਰਮਾਂ ਵਾਲੀ।
ਵੀ ਮੈਂ ਚਾਲ ਕਰਦੀ ਆ ਤੇ ਉਹ ਬੰਦਾ ਮਹਾਂ ਤੁਰਦਾ ਨਾਲ ਇਹਦੇ ਵੀ।
ਬਿਲਕੁਲ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਵੱਛਾ ਵੀਰ ਜੀ ਹੋਵੇ ਅਗਲੇ ਬੰਨੇ ਦੇ
ਵੱਛਾ ਮਗਰ, HF ਹੀ ਵੱਛਾ ਆ ਗਿਆ ਕਿ
HF ਸਾਹ ਸਾਹ ਤਗੜਾ ਜੇ ਬਣਾਉਣਾ ਹੋਵੇ ਨਾ ਕਿਸੇ ਨੇ।
ਪੂਰਾ ਪੂਰਾ। ਮੈਂ ਨਾ ਇਹ ਵੀ ਪਲਿਆ ਹਨਾ ਜੀ।
ਹਾਂਜੀ, ਇਹਦਾ ਰਿਕਾਰਡ ਵੀ ਆਪਣੇ ਕੋਲ ਮਿਲ ਜੂਗਾ।
ਠੀਕ ਹੈ ਜੀ, ਠੀਕ ਹੈ ਜੀ। ਲਿਖੇ ਸਾਰੇ ਰਿਕਾਰਡ ਵੀ ਜੀ।
ਸਾਰੇ ਲਿਖੇ ਸਾਰੇ, ਜਿਹਦਾ ਹੈਗਾ ਉਹਦਾ ਕਵਾਂਗੇ ਹੈਗਾ, ਜਿਹਦਾ ਨਹੀਂ ਉਹਦਾ ਕਵਾਂਗੇ ਨਹੀਂ।
ਬੜਾ ਤਗੜਾ ਕਰਮ ਵਾਲਾ ਵੀ
ਤੇ ਜੇ ਇਹਦੇ ਵੱਛੀ ਹੁੰਦੀ ਤੇ ਵੇਖਾਂ ਕਿਧਰ ਨੂੰ।
ਕਿਧਰ ਨੂੰ। ਬਿਲਕੁਲ ਬਿਲਕੁਲ।
ਅੱਧਾ ਰੇਟ ਹੀ ਚੁੱਕਿਆ ਜਾਂਦਾ।
ਚੁੱਕਿਆ ਜਾਂਦਾ, ਚੁੱਕਿਆ ਜਾਂਦਾ।
ਤੇ ਵੀਰ ਜੀ ਫਿਰ ਇਹਦਾ ਰੇਟ ਵੀ ਆਪਾਂ ਫੋਨ ਤੇ?
ਫੋਨ ਤੇ ਕਰਾਂਗੇ ਰੇਟ।
ਫੋਨ ਤੇ, ਠੀਕ ਹੈ ਜੀ।
ਹਾਂਜੀ,
ਚਲੋ ਜੀ, ਇਹਦੀ ਜਾਣਕਾਰੀ ਦਿਓ ਜੀ।
ਅੱਗੇ ਆ ਜਾਓ।
ਫਾੜੀ ਵਾਲਾ ਚੱਡਾ,
ਫਾੜੀ ਆ ਚੱਡਾ ਬਿਲਕੁਲ ਸੀਲ, ਸਾਫ ਸੁਥਰਾ, ਕੱਦ ਇਹਦਾ ਵੀ ਉਹਦੇ ਵਾਂਗੂ ਤਗੜਾ।
ਸਾਫ ਸੁਥਰਾ, ਬਿਲਕੁਲ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 6 ਦਿਨ, 5-6 ਦਿਨ ਹੀ ਹੋਈ ਆ।
5-6 ਦਿਨ ਹੋ ਗਏ।
ਹਾਂਜੀ, ਮਗਰ ਇਹਦੇ ਵੱਛੀ ਆ ਗਈ।
ਮਗਰ ਕੀ ਆ ਗਿਆ ਜੀ? ਇਹਦੇ ਵੱਛੀ ਹੈਗੀ ਜੀ।
ਉੱਠ ਪੁੱਤ,
ਲਓ ਜੀ, ਮਾਰ ਗਈ ਐ ਪੂਰੀ, ਕੱਟ ਕੁੱਟ ਵੀ ਸੇਮ ਹੀ ਆ।
ਪੂਰੀ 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 ਦੇ ਓਕੇ ਆ ਪੂਰੀ। ਇਧਰ ਵੇਖੋ ਵੱਛੀ ਕਿੱਡੀ ਤਗੜੀ ਆ।
ਕਿੰਨੇ ਦਿਨਾਂ ਦੀ?
6 ਦਿਨਾਂ ਦੀ, 5-6 ਦਿਨਾਂ ਦੀ,
6 ਦਿਨਾਂ ਦੀ। ਲਓ ਜੀ, ਫੇਸ ਕਰੋ ਚੈੱਕ। ਲਓ ਵੀਰ ਜੀ, ਇਹਨੂੰ ਵੀ ਖੋਲੋ। ਕਿੰਨਾ ਪੱਕਾ ਦੁੱਧ ਵੀਰ ਜੀ ਇਹ ਥੱਲੇ?
22 ਕਿਲੋ ਇਹ ਟਾਈਮ,
22 ਕਿਲੋ ਤਸੱਲੀ ਵਾਲਾ
25 ਪਲੱਸ ਕਰੂਗੀ।
ਕਰ ਦੇਣਾ ਜੀ।
ਕਰ ਜਾਣਾ, ਵਧੀਆ ਕਰ ਜਾਣਾ, ਕਿਉਂਕਿ ਦੁੱਧ ਦੇਣਾ ਕੱਦ ਨੇ ਤੇ ਕੱਦ ਲਾਉਂਦੇ ਮਹਾਰਾਜ ਦੀ ਕਿਰਪਾ ਤੇ
ਬਿਲਕੁਲ ਬਿਲਕੁਲ, ਹਾਂਜੀ, ਕਿਰਪਾ ਏ, ਗਾੜ ਗੁੜ ਵੀ ਪੂਰੀ ਹੈ।
ਪੂਰਾ ਓਕੇ ਆ।
ਹੈਂ, ਲਓ ਜੀ,
ਵੇਖੋ
ਕਰੋ ਜੀ ਚੈੱਕ।
ਦੂਜੇ ਸੂਏ ਆ ਤੇ ਤੀਜੇ ਸੂਏ ਨੂੰ ਇਹਨੇ ਅਜੇ ਹੋਰ ਤੀਜੇ ਸੂਏ ਨੇ ਤੁਰਿਆ ਨੀ ਜਾਣਾ ਇਹ ਤੋਂ।
ਬਿਲਕੁਲ ਬਿਲਕੁਲ,
ਹੁਣ ਲੱਤਾਂ ਚੌੜੀਆਂ ਕਰ ਕਰ ਤੁਰਨ ਦੀ ਤੇ
ਸਹੀ ਗੱਲ ਹੈ ਸ਼ਾਹ ਜੀ।
ਚੱਲ ਮੋੜ ਲਾ।
ਮੋੜੋ ਜੀ,
ਵੇਖੋ ਮੂੰਹ ਮਾਂ ਦੀ ਕਿੱਡੀ ਸੋਹਣੀ ਹੈ, ਮੂੰਹ ਮਾਂ ਵੀ ਸੋਹਣਾ
ਫੇਸ ਕਰੋ ਜੀ ਚੈੱਕ। ਹੈ ਨੁਕਰੇ ਵਰਗਾ ਨਾ,
ਆ,
ਹਾਈਟ ਵੀ ਉੱਠੀ।
ਓਡੀ ਓਡੀ।
ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ ਕੀ ਰੇਟ ਫਿਰ ਇਹਦਾ?
ਇਹਦਾ ਰੇਟ ਆਪਾਂ ਫੋਨ ਤੇ ਕਰਾਂਗੇ ਇਹਦਾ ਵੀ ਸ਼ਾਹ ਜੀ, ਸਾਰਿਆਂ ਦਾ ਫੋਨ ਤੇ ਹੀ,
ਸਾਰਿਆਂ ਦਾ ਫੋਨ ਤੇ ਹੀ ਹੈ ਨਾ? ਠੀਕ ਹੈ ਜੀ, ਠੀਕ। ਤੇ ਕੋਈ ਕਮੀ ਨਹੀਂ ਹਨਾ ਜੀ?
ਕੋਈ ਕਮੀ ਨਹੀਂ, 1 ਰੁਪਈਏ ਦੀ ਕਮੀ ਨਹੀਂ, ਇੱਕ ਦੀ ਵੀ, ਬਿਲਕੁਲ ਸੀਲ।
ਬਿਲਕੁਲ ਜੀ, ਕੋਈ ਹਾਂਜੀ। ਲਓ ਜੀ, ਕਰੋ ਜੀ ਚੈੱਕ।
ਵੇਖੋ
ਤੇ ਚਲੋ ਵੀਰ ਜੀ, ਅਗਲੇ ਦੀ ਦਿਓ ਜਾਣਕਾਰੀ ਜੀ।
ਅੱਗੇ ਤੁਹਾਡੇ ਸਾਹਮਣੇ ਹੀ ਆ, ਵੇਖੋ ਹਾਥੀ ਆ ਗਏ ਅਗਲੇ ਬੰਨੇ ਆਪਣੇ ਕੋਲ, ਵੱਡੀਆਂ ਵੱਡੇ ਫਾਰਮ ਵਾਲੀਆਂ ਆ।
ਹਾਥੀ ਆ ਗਿਆ ਜੀ। ਬਿਲਕੁਲ, ਕੱਦ ਬੇਲ ਕਰੋ ਚੈੱਕ ਇਹਦਾ। ਹੈ ਬੜਾ ਤਗੜਾ ਕੱਦ ਬੇਲ ਹੈ।
ਵੇਖੋ ਪੂਰਾ
ਬਿਲਕੁਲ ਜੀ। ਕਿੰਨੇ ਦਿਨ ਲੈਂਦੀ ਹੈ?
25 ਦਿਨ ਲੈ ਜਾਣੇ ਜੇ ਨਹੀਂ ਆਏ, ਢਿੱਲਾਂ ਢੁੱਲਾਂ ਬੜੀਆਂ ਪਈਆਂ ਜੇ।
25 ਦਿਨ। ਸੂਆ ਕਿੰਨਵਾਂ?
ਸੂਆ ਦੂਜਾ, ਇਧਰ ਵੇਖੋ
ਦੂਜਾ। ਲਓ ਜੀ, ਹੈ ਇੱਥੇ ਰੱਖ,
ਦੂਜੇ ਸੂਏ ਖੋਲ ਪੁੱਤ,
ਕੋਈ ਕਸਰ ਨਹੀਂ ਛੱਡਣੀ ਇਹਨੇ ਦੁੱਧ ਲਓ।
ਕੋਈ ਨਹੀਂ, 35 ਪਲੱਸ ਵਾਲੀਆਂ ਵੱਡੀਆਂ ਫਾਰਮ ਵਾਲੀਆਂ ਵੈੜਾਂ ਨੇ।
35 ਪਲੱਸ। ਸੀਮਨ ਸੂਮਨ ਵੀਰ ਜੀ ਕਿਹੜਾ ਰਿਕਾਰਡ ਸੀਮਨ ਦਾ?
ਹਾਂਜੀ, ਰਿਕਾਰਡ ਮਿਲ ਜਾਣਗੇ ਇਹਨਾਂ ਤਿੰਨਾਂ ਦੇ, ਇਹਨਾਂ ਦੇ ਮਿਲ ਜਾਣਗੇ, ਸੀਮਨ ਜਿਹੜੇ ਲੱਗੇ ਉਹਨਾਂ ਦੇ ਵੀ ਮਿਲ ਜਾਣਗੇ।
ਠੀਕ ਹੈ ਜੀ, ਜਾਂਦੇ ਵੀਰ ਜੀ ਖੋਲ ਕੇ ਕਰੀ।
ਹਾਂਜੀ,
ਲਓ ਜੀ, ਵੀਰ ਤੇ ਨਿਗਾਹ ਜਿਹਾ ਸਲੋ ਲੱਗਣ ਦੇ ਲਾਗੇ।
ਵੀਰ ਨੇ ਧਿਆਨ ਪੂਰਾ ਪੂਰਾ ਪੂਰਾ
ਗਾਂ ਦਾ ਕੱਦ ਵੱਡਾ।
ਪੂਰਾ। ਲਓ ਜੀ, ਕਰੋ ਜੀ ਚੈੱਕ।
ਕਾਬੂ ਨਹੀਂ ਆਉਂਦੀ ਤਗੜਿਆ, ਕਾਬੂ ਕਰਨੀ ਪੈਂਦੀ ਆ।
ਕਿੰਨੇ ਦਿਨ ਲੈਂਦੀ ਸ਼ਾਹ ਜੀ?
ਇਹ 25 ਦਿਨ ਲਾਏ ਨੇ ਆ, 20 ਤੋਂ 25 ਦਿਨਾਂ ਦੇ ਵਿੱਚ।
25 ਦਿਨ, 20-25 ਦਿਨ ਲਾਏ ਨੇ।
ਹਾਂਜੀ, ਬਿਲਕੁਲ ਸੀਲ ਬੰਨ ਕੇ ਤੁਹਾਨੂੰ ਹੱਥ ਲਾ ਕੇ ਵਿਖਾਉਣਾ ਚੱਡੇ ਨੂੰ।
ਬਿਲਕੁਲ। ਲਿਆਓ ਜੀ, ਹਾਈਟ ਕਰੋ ਚੈੱਕ ਇਹਦੀ ਹੈ।
ਹਾਈਟ ਕਰੋ ਚੈੱਕ, ਵੇਖੋ ਇਧਰ ਪੂਰਾ ਪੂਰਾ ਦੁੱਧ ਤੁਹਾਨੂੰ ਪਤਾ ਕੱਦ ਨੇ ਕੱਢਣਾ,
ਵਜਨ ਪੂਰਾ ਪੂਰਾ ਵਜਨ। ਬਿਲਕੁਲ ਬਿਲਕੁਲ। ਬਾਕੀ ਸਾਂਭ ਵੀ ਵੀਰ ਜੀ।
ਸਾਂਭ ਵੀ।
ਹਾਂਜੀ,
ਬਾਕੀ ਇੱਥੋਂ ਖੜ ਕੇ ਤੇ ਬੰਨ ਤੂੜੀ ਤੇ ਦਵਾਂਗੇ ਤੇ ਆਖਾਂਗੇ ਦੁੱਧ ਨਹੀਂ ਦਿੰਦੀ।
ਹਾਂ, ਬਿਲਕੁਲ ਬਿਲਕੁਲ।
ਸਾਡੇ ਨਾਲ ਹੋਈ ਇਸ ਤਰ੍ਹਾਂ ਹੀ ਆ।
ਅੱਛਾ
ਮੈਨੂੰ ਆਖਿਆ ਤੇਰੀ ਗਾਂ ਨੇ ਦੁੱਧ ਨਹੀਂ ਦਿੱਤਾ ਜਿੰਨਾ ਤੂੰ ਆਖਿਆ ਸੀ। ਮੈਂ ਕਿਹਾ ਚੱਲ ਮੈਂ ਵੇਖਣਾ, ਜਾ ਕੇ ਮੈਂ ਵੇਖਿਆ ਤੇ ਉਹਨੇ ਅੱਗੇ ਤੂੜੀ ਸੁੱਟੀ, ਤੂੜੀ ਵੀ ਸੁੱਕੀ ਸੁੱਟੀ, ਨਾ ਕੋਈ ਤੇ ਖਾਲ ਤੇ ਨਾ ਕੋਈ ਚੋਕਰ।
ਅੱਛਾ ਅੱਛਾ,
ਤੇ ਮੈਂ ਕਿਹਾ ਤੂੜੀ ਦੇ ਸ਼ੁਰੂ ਕਰ ਤੈਨੂੰ ਇੰਨਾ ਦੇਈ ਜਾਂਦੀ, ਹੋਰ ਤੈਨੂੰ ਤੂੜੀ ਦਾ ਕੀ ਚਾਹੀਦਾ?
ਸਹੀ ਗੱਲ ਹੈ। ਤੇ ਠੀਕ ਹੈ ਸ਼ਾਹ ਜੀ।
ਹਾਂਜੀ,
ਤੇ ਲਓ ਜੀ, ਥਾਂ ਓਕੇ ਹੈ ਨਾ ਜੀ?
ਬਿਲਕੁਲ ਸੀਲ, ਓਕੇ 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 ਓਕੇ, ਪੂਰੀ ਓਕੇ ਸੀਲ।
ਠੀਕ। ਬਾਕੀ ਕੋਈ ਵੀ ਵੀਰ ਭਰਾ ਆਪਣੀ ਤਸੱਲੀ ਕਰ ਲੇ, ਹਨਾ ਜੀ, ਚੈੱਕ ਕਰਕੇ।
ਤਸੱਲੀ ਕਰਕੇ ਥਣ ਚੱਡਾ ਚੈੱਕ ਕਰਕੇ ਖੜੇ।
ਤੇ ਰੇਟ ਵੀਰ ਜੀ ਫੋਨ ਤੇ
ਇਹਦਾ ਵੀਰ ਜੀ ਫੋਨ ਤੇ ਕਿਉਂਕਿ ਤਿਆਰ ਹੋਈ ਦਾ ਰੇਟ ਵੱਖਰਾ ਹੋ ਜਾਣਾ ਏ।
ਵੱਖਰਾ।
ਅੱਜ ਰੇਟ ਵੱਖਰਾ, ਕੱਲ ਨੂੰ ਮੁੜ ਕੇ ਵੱਖਰਾ ਹੋ ਜਾਣਾ ਏ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਜੀ।
ਹਾਂਜੀ,
ਚਲੋ ਜੀ, ਅਗਲੀ ਦੀ ਦਿਓ ਜਾਣਕਾਰੀ। ਇਹਦਾ ਕਿੰਨਵਾਂ ਸੂਆ ਆ ਗਿਆ ਜੀ?
ਇਹ ਵੀ ਦੂਜੇ ਸੂਏ ਆ ਗਈ।
ਕਿੰਨੇ ਦਿਨ ਲੈਂਦੀ ਹੈ?
ਇਹ ਵੀ 20 ਤੋਂ 25 ਦਿਨ ਦੇ ਵਿੱਚ।
20 ਤੋਂ 25 ਦਿਨ।
ਹਾਂਜੀ, ਇਹਨੇ 20 ਦਿਨ ਲੈਣੇ ਮਹਾਂ ਤਗੜਿਆ ਹੋ ਗਏ।
ਠੀਕ ਹੈ ਜੀ, ਕਰੋ ਜੀ ਚੈੱਕ ਹੈ।
ਹਾਂਜੀ, ਇਹ ਵੀ ਪੂਰੀ ਵੱਡੀ।
ਪੂਰੀ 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 ਸ਼ਾਹ ਜੀ,
ਹਾਂਜੀ,
ਮੈਂ ਨਾ ਕਸਰ ਕਿਸੇ ਦੀ ਨਹੀਂ ਵੀਰ ਜੀ।
ਕਹਿਚ ਕਹਿਚ ਨਹੀਂ, ਕਹਿਚ ਨਹੀਂ।
ਬਿਲਕੁਲ। ਰੰਗ ਰੁੰਗ ਬਿਲਕੁਲ ਸਿਰਾ,
ਰੰਗ ਰੂਪ ਵੇਖੋ, ਆ ਮੂੰਹ ਮਾਂ ਵੇਖੋ ਦਾ, ਬੂਥੀ ਵੇਖੋ ਇਹਦੀ।
ਕੋਕਾ ਪੀਸ ਜਿਹਨੂੰ ਕਹਿੰਦੇ ਜਾਣਦੇ ਹੋ ਵੀਰ ਜੀ। ਤੇ ਸਾਂਭੀ ਸਾਂਭ ਵੀ ਬੜੀ ਚੰਗੀ ਹੋਈ ਹੈ।
ਸਾਂਭ ਵੀ ਪੂਰੀ, ਸਾਂਭ ਵੀ ਪੂਰੀ। ਐਡੀ ਗਾਂ ਤੁਹਾਨੂੰ ਪਤਾ ਸਾਂਭ ਮੰਗਣਾ ਹੀ ਮੰਗਣਾ ਐਡੇ ਹਾਥੀ ਨੇ।
ਮੰਗਣਾ ਮੰਗਣਾ, ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ। ਇਹਨੇ ਢਿੱਲਾ ਢਿੱਲਾ ਕਰ ਦੇਣੀ ਆ।
ਹਜੇ ਢਿੱਲਾ ਇਹਨੇ ਕਰ ਜਾਣੀਆਂ ਇਹਨੇ।
ਕਿੰਨੇ ਦਿਨ ਲੈਂਦੀ ਹੈ ਜੀ ਹੋਰ?
ਇਹ 20 ਤੋਂ 25 ਦਿਨਾਂ ਦੇ ਵਿੱਚ ਵਿੱਚ, ਜ਼ਿਆਦਾ ਨਹੀਂ ਲੈਂਦੀ।
20-25 ਦਿਨ ਲੈਂਦੀ ਹੈ। ਹੈਂ, ਦੁੱਧ ਵਰਗਾ ਰੰਗ ਜੇ ਦਾ,
ਪੂਰਾ ਦੁੱਧ ਵਾਲੀ ਨਾਲੀ ਚੈੱਕ ਕਰੋ ਇਹਦੀ।
ਰੋਕ ਕੇ ਕਰਾਉਣੇ।
ਉਹ ਉੱਥੇ ਆ ਜਾਓ ਪਾਸੇ, ਧਿਆਨ ਨਾਲ।
ਗੱਲ ਕੋਈ ਨਹੀਂ, ਤਗੜੀਆਂ ਜ਼ਿਆਦੀਆਂ।
ਤਗੜੀਆਂ ਜਿਆਦੀਆਂ ਕਾਬੂ ਹੀ ਮਹਾ ਕਾਬੂ ਇੱਕ ਬੰਦੇ ਤੋਂ ਆਉਂਦੀਆਂ ਹੀ ਨਹੀਂ।
ਸਹੀ ਗੱਲ ਆ। ਲਓ ਜੀ, ਥਣ ਥੁਣੋ ਓਕੇ ਆ ਜੀ।
ਥਣ ਥੁਣ ਓਕੇ ਆ, ਸੀਐਸ ਲੱਗ ਪੂਰੀ
ਲਓ ਜੀ, ਕਰੋ ਜੀ।
ਪੂਰੀ ਸੀਐਸ ਲੱਗ ਗਿਆ।
ਦੁੱਧ 35 35 ਪਲੱਸ ਦੇਣਗੇ ਯਾਰ ਕੀ ਸਾਰੀਆਂ ਤਿੰਨੇ।
35 35 ਪਲੱਸ ਕਰ ਜਾਣਗੇ।
ਹਾਂਜੀ, 35 35 ਦਾ ਪਿਛਲੇ ਸੂਏ ਸੀ, ਐ ਦੂਜਾ ਸੂਏ ਸੂਣਾ ਇਹਨਾਂ ਨੇ, ਤਾਂ ਇਹ ਸੂਣ ਚ ਵੀ ਦੇਣ ਪਏ ਆ।
ਠੀਕ ਹੈ ਜੀ। ਸੂਆ ਕਿ ਦੂਜਾ ਸੂਣਾ? ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਹੀ ਲੇਵਾ ਕੀਤਾ, ਲੇਵਾ ਬਣਾ ਗਈ ਤੇ ਗਾਂ ਗਾਂ ਇਹ
ਤੇ ਰੇਟ? ਬਿਲਕੁਲ। ਤੇ ਰੇਟ ਸ਼ਾਹ ਜੀ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ ਆਪਾਂ ਜੀ।
ਫੋਨ ਤੇ।
ਹਾਂਜੀ,
ਚਲੋ ਜੀ, ਅਗਲੀ ਦੀ ਜਾਣਕਾਰੀ ਦਿਓ ਜੀ।
ਅੱਗੇ ਆਇਓ, ਅੱਗੇ ਵੀ ਹਾਥੀ ਆ ਗਿਆ ਆਪਣਾ, ਛੋਟਾ ਹਾਥੀ।
ਆ ਗਿਆ ਜੀ ਛੋਟਾ ਹਾਥੀ ਲਾ ਲਓ। ਤੇ ਕਿੰਨੇ ਦਿਨ ਲੈਂਦਾ ਜੀ ਇਹ?
ਇਹ ਵੀ 20 25 ਦੇਣੀ।
20-25 ਦਿਨ।
ਹਾਂਜੀ, ਕੱਦ ਕਾਠ ਦੀ ਪੂਰੀ ਪੂਰੀ ਸੀਲ ਸਲੱਗ, ਕੋਈ ਨਹੀਂ ਜੀ ਵੀ ਭੁੜਕੂਗੀ ਜਾਂ ਓਕੇ, ਇੱਕ ਨੰਬਰ ਹੀ ਦੇਖੋ।
ਕੱਦ ਕਰੋ ਚੈੱਕ ਇਹਦਾ। ਲਓ ਲਓ ਜੀ, ਕਰੋ ਚੈੱਕ। ਕੀ ਰਿਕਾਰਡ ਕੋਈ ਵੀਰ ਜੀ ਇਹਦਾ ਪਿਛਲੇ ਸੂਏ ਦਾ?
ਪਿਛਲੇ ਸੂਏ 35।
35।
ਹਾਂਜੀ, ਦੂਜਾ ਸੂਆ,
ਸੂਆ ਐਰ ਕੀ ਦੂਜਾ? ਖੋਲੋ ਵੀਰ ਜੀ।
ਪਿਛਲੇ ਸੂਏ 35 35, ਐਤਕੀ 35 ਪਲੱਸ ਪਲੱਸ।
35 ਪਲੱਸ ਪਲੱਸ।
ਗਾੜੀ ਦੁੱਧ ਸੇਵਾ ਦੇ, ਦੁੱਧ ਸੇਵਾ ਦੇ, ਖਾਣ ਬਸ
ਉਹ ਤੇ ਗੱਲ ਹੈਗੀ ਹੈ ਬਿਲਕੁਲ ਜੀ, ਖਾਣ ਪਾਉਣ ਤੇ ਹੀ ਆ। ਬੇਲ ਬੜੀ ਲੰਮੀ ਕਰਮ ਵਾਲੀ ਦੀ ਤੇ ਹੈ ਟ੍ਰੇਨ ਹੀ ਹਿਸਾਬ ਨਾਲ।
ਬੜੀ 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 ਇਹ ਉਹ ਗੱਲ ਆ।
ਕਰੋ ਜੀ ਤੋਰਾ ਚੈੱਕ ਇਹਦਾ।
ਵੇਖੋ
ਆਉਣ ਦੋ ਜੀ।
ਮੂੰਹ ਮਾ ਚੈੱਕ ਕਰਾ ਦਿਓ ਇੱਕ ਵਾਰੀ,
ਲਓ ਜੀ,
ਵੇਖੋ
ਕਰੋ ਜੀ ਚੈੱਕ।
ਆਇਆ।
ਹਾਈਟ ਬਹੁਤ ਜ਼ਿਆਦੀ, ਹਾਈਟ ਲੈਂਥ ਹਾਂਜੀ
ਬਹੁਤ ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਐ ਪੂਰੇ ਵੱਡੇ ਪੱਲੇ ਦੀਆਂ ਜੀ, ਜਿਨ੍ਹਾਂ ਨੂੰ ਕਹਿ ਦਈਦਾ ਪੂਰਾ ਫਾਰਮ ਵਾਲੀਆਂ।
ਪੂਰਾ ਪੂਰਾ ਸ਼ਾਹ ਜੀ, ਪੂਰਾ ਵੱਡੀਆਂ ਫਾਰਮ ਵਾਲੀਆਂ। ਹਾਂਜੀ,
ਰਿਕਾਰਡ ਵੀ ਇਹਨਾਂ ਦੇ ਮਿਲ ਜਾਣਗੇ, ਸੀਮਨਾਂ ਦੇ, ਇਹਨਾਂ ਦੇ।
ਅੱਛਾ ਜੀ, ਠੀਕ ਹੈ ਜੀ। 35 ਪਲੱਸ ਹੈ ਜੀ।
ਹਾਂਜੀ, 35 35 ਪਲੱਸ, ਤਿੰਨੇ 35 ਪਲੱਸ ਜੀ।
ਠੀਕ ਹੈ ਜੀ, ਤਿੰਨੇ 35 ਪਲੱਸ ਆ। ਲਓ ਜੀ, ਤੇ ਬਾਕੀ ਰੂਟੀਨ ਦੇ ਵਿੱਚ ਹੀ ਆਪਣੇ ਕੋਲ ਇੰਨਾ ਮਾਲ ਹੁੰਦਾ?
ਆਹ ਰੂਟੀਨ ਦੇ ਵਿੱਚ, ਰੂਟੀਨ ਦੇ ਵਿੱਚ ਹੀ।
ਮੱਝਾਂ ਵੀ ਵੀਰ ਜੀ ਹੁੰਦੀਆਂ ਆਪਣੇ ਕੋਲ?
ਹਾਂਜੀ, ਮੱਝਾਂ ਵੀ ਹੁੰਦੀਆਂ, ਮੱਝਾਂ ਅੱਜ ਸੇਲ ਅੱਜ ਤੁਹਾਡੇ ਆਉਣ ਤੋਂ ਪਹਿਲਾਂ ਹੀ ਹੋਈਆਂ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਵੀਰ ਜੀ ਆਪਾਂ ਕੀ ਕਰਨਾ ਜੀ ਰੇਟ ਰੂਟ ਫਿਰ?
ਰੇਟ ਇਹਨਾਂ ਦਾ ਫੋਨ ਤੇ ਹੀ ਕਰ ਦਾਂਗੇ ਆਪਾਂ ਸਾਰਿਆਂ ਦਾ ਹੀ।
ਸਾਰਿਆਂ ਦਾ ਫੋਨ ਤੇ ਕਰ ਦੇਣਾ। ਲਓ ਜੀ, ਜਿੱਦਾਂ ਵੀ ਜਿਹਦਾ
ਆ 70 ਤੋਂ ਲੈ ਕੇ ਤੇ 1.5 ਲੱਖ ਦੀ ਆਪਣੇ ਕੋਲ ਮਾਲ ਹੁੰਦਾ ਆ, 1.5 ਤੋਂ ਵੀ ਤਾਂ ਚੱਲ ਜਾਂਦਾ ਆ, ਜਿਹਦਾ ਸੈੱਟ ਆਉਂਦਾ ਏ ਆ ਬਜਟ ਦੇ ਹਿਸਾਬ ਨਾਲ।
ਹੁੰਦਾ। ਠੀਕ ਹੈ ਜੀ, ਜਿੱਦਾਂ ਜੇ ਜਿਹਦਾ ਸੈੱਟ ਆਉਂਦਾ ਹਨਾ ਜੀ। ਬਿਲਕੁਲ ਜੀ, ਬਜਟ ਦੇ ਹਿਸਾਬ ਨਾਲ। ਲਓ ਜੀ, ਕਰੋ ਜੀ ਚੈੱਕ।
ਇਧਰ ਨੂੰ ਆ ਦੋ 20 ਆ, 20 ਪਲੱਸ ਵਾਲੀਆਂ ਆ ਗਈਆਂ, ਆ 15 ਪਲੱਸ ਵਾਲੀ ਆ ਗਈ, ਆ ਫੇਰ 20 ਪਲੱਸ ਆ ਤੁਹਾਨੂੰ ਇਹ 17 ਨਗੀਨੇ।
ਹਾਂਜੀ, 15 ਪਲੱਸ। ਹਾਂਜੀ, 17। ਹਾਂਜੀ, ਨਗੀਨੇ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਇੱਕ ਵਾਰੀ ਫੇਰ ਤੋਂ ਦੱਸ ਦਿਓ ਜੀ।
78128 01313, ਪਿੰਡ ਸੁੱਗਾ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਰੋਡ ਦੇ ਉੱਤੇ ਬੋਰਡ ਲੱਗਾ ਸੜਕ ਦੇ ਉੱਤੇ।
ਤਹਿਸੀਲ ਪੱਟੀ। ਹਾਂਜੀ।
ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਗੀ।
ਠੀਕ ਹੈ।
ਚਾਰ ਵਾਲੇ ਪੈਟ ਬਣੇ ਨਾਲ ਹੀ, ਸੜਕ ਦੇ ਨਾਲ ਹੀ।
ਠੀਕ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ ਵੀਰ ਜੀ।
ਧੰਨਵਾਦ ਵੀਰ ਜੀ।
ਠੀਕ ਹੈ ਜੀ। ਦੋਸਤੋ, ਇਹੀ ਆਪਣੇ ਅੱਜ ਦੇ ਨਗ ਤੇ ਬਾਕੀ ਡਿਟੇਲ ਵੀਰ ਨੇ ਆਪਣੇ ਨਾਲ ਸਾਂਝੀ ਕਰਤੀ ਹੈ ਜੀ ਸਾਰੀ। ਤੇ ਜਿਹੜੇ ਵੀਰ ਭਰਾ ਨੂੰ ਵਹਿੜਾਂ ਪਸੰਦ ਆ ਜੀ, ਤੇ ਨੰਬਰ ਆਪਾਂ ਥੱਲੇ ਦੇ ਦਿੰਨੇ ਆ ਤੇ ਸੰਪਰਕ ਕਰ ਲਓ ਜੀ ਵੀਰ ਨਾਲ। ਤੇ ਪੂਰੀ ਵੀਡੀਓ ਵੇਖਣ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।